ਇਹ ਮਾਮਲਾ ਹੈ ਜੀ ਖਰੜ ਦਾ। ਖਰੜ ਵਿਖੇ ਇੱਕ ਨਸ਼ਾ ਛੁਡਾਊ ਕੇਂਦਰ ਦੇ ਮਾਲਕ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ। ਦੱਸ ਦਈਏ ਕਿ ਰੰਧਾਵਾ ਰੋਡ ਖਰੜ ਵਿਖੇ ਸਥਿਤ ਨਸ਼ਾ ਛੁਡਾਊ ਕੇਂਦਰ ਦੇ ਮਾਲਕ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀਆਂ ਅਤੇ ਸਥਾਨਕ ਪੁਲਿਸ ਵੱਲੋਂ ਦੋਵੇਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਕਾਰਵਾਈ ਕਰਦੇ ਹੋਏ ਖਰੜ ਪੁਲਿਸ ਵੱਲੋਂ ਦੋਨਾਂ ਹਮਲਾਵਰਾਂ ਨੂੰ ਨਵੇਂ ਸ਼ਹਿਰ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਔਰ ਅਗਲੀ ਤਫਤੀਸ਼ ਜਿਹੜੀ ਜਾਰੀ ਹੈ। ਇਹਨਾਂ ਪਾਸੋਂ ਵਰਤਿਆ ਗਿਆ ਪਿਸਟਲ ਵੀ ਬਰਾਮਦ ਕਰ ਲਏ ਜਾਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ।
ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਫਾਇਰਿੰਗ ਦਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਵਾਸਤੇ ਇੱਕ ਕਮਲਪ੍ਰੀਤ ਹੈ ਮੁੰਡਾ, ਉਹਦਾ ਨਾਂ ਕਿ ਹਰਿਆਣੇ ਤੋਂ ਸੀਗਾ ਜੀ ਇਹ। ਇੱਕ ਇਹਦਾ ਦੋਸਤ ਹੈ ਜੀ ਆਪਣੇ ਰਵੀ, ਇਹ ਮਤਲਬ ਜਲੰਧਰ ਤੋਂ ਹੈ ਜੀ। ਇਹ ਪਹਿਲੇ ਕਮਲ ਜਿਹੜਾ ਸੀਗਾ, ਇਹਦੇ ਕੋਲ ਪਹਿਲਾਂ ਜਦੋਂ ਇਹਨੇ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਹੋਇਆ ਸੀ ਤੇ ਅੱਜ ਤੋਂ ਕੋਈ ਚਾਰ ਪੰਜ ਮਹੀਨੇ ਪਹਿਲਾਂ ਉਹਦਾ ਨਾਂ ਕਿਹਾ ਫਿਰ ਇੱਥੋਂ ਚਲੇ ਗਿਆ ਸੀ ਛੱਡ ਕੇ। ਇਹ ਦੁਬਾਰਾ ਕਹਿੰਦਾ ਸੀ ਕਿ ਮੈਂ ਉਹਦਾ ਨਾਂ ਕਿ ਦੁਬਾਰਾ ਦਾਖਲ ਹੋਣਾ ਜਾਂ ਇਹਨਾਂ ਦੀ ਜਿਹੜੀ ਮੇਰੀ ਪੁੱਛਗਿੱਛ ਸੀ ਕਿੰਨਾ ਕੁ ਸਾਹਮਣੇ ਆਈ ਹੈ ਗੱਲ। ਤੇ ਇਹਨਾਂ ਨੇ ਉਹਦਾ ਨਾਂ ਕਿਹਾ ਉਹਨੂੰ ਫੋਨ ਫੋਨ ਕੀਤਾ ਹੋਣਾ, ਫੋਨ ਕਰਕੇ ਫਿਰ ਉਹਦੇ ਕੋਲੋਂ ਆਏ, ਉੱਥੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਇਹਨੇ ਉਹਨੂੰ ਗੋਲੀ ਚਲਾ ਦਿੱਤੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ ਸੀ ਫਿਲਹਾਲ।
ਕਿਹਦੇ ਲੱਗਿਆ ਕਿਹਦੇ?
ਆਪਣੇ ਜਸ ਅਹ ਸਰਬਜੀਤ ਹੈ ਮੁੰਡਾ ਜੀ, ਤੇ ਉਹਨਾਂ ਦੇ ਲੱਗਿਆ ਸੀ, ਉਹ ਜਿਹੜਾ ਸੰਚਾਲਕ ਸੀਗਾ ਨਸ਼ਾ ਛੁਡਾਊ ਕੇਂਦਰ ਦਾ ਉਹਨਾਂ ਦੇ।
ਸਰ, ਆਊਟ ਆਫ ਉਹ ਆਊਟ ਆਫ ਡੇਂਜਰ ਹੈ?
ਹਾਂਜੀ। ਨਹੀਂ, ਅਜੇ ਜਿਹੜੇ ਇਲਾਜ ਹੈ ਹਜੇ ਕਹਿਣਾ ਕੁਝ ਵੀ ਸੰਭਵ ਨਹੀਂ ਹੈ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ?
ਇਹਨਾਂ ਨੂੰ ਆਪਾਂ ਨਵਾਂ ਸ਼ਹਿਰ ਥਾ- ਆਪਣੇ ਥਾਣੇ ਦੇ ਵਿੱਚ ਅਮ, ਕਿਹੜਾ ਮਹਿਰਾਮਪੁਰ ਥਾਣਾ ਹੈ, ਉਹਦੇ ਏਰੀਏ 'ਚੋਂ ਇਹਨੂੰ ਗ੍ਰਿਫਤਾਰ ਨਹੀਂ ਕਰਨੇ ਜੀ ਅਜੇ ਪੇਸ਼ ਕਰ
ਪੇਸ਼ ਕਰਤਾ ਜੀ? ਸਰ, ਮੁੱਢਲੀ ਮੁੱਢਲੀ ਤਫਤੀਸ਼ ਕੋਈ ਚੀਜ਼ ਸਾਹਮਣੇ ਆਈ ਅਸਲਾ ਕੋਈ?
ਨਹੀਂ ਹੈ ਜੀ, ਤਫਤੀਸ਼ ਜਾਰੀ ਹੈ, ਜੋ ਵੀ ਹੋਏਗੀ।
ਸਰ, ਇਹ ਕਿੱਥੇ ਕਿੱਥੇ ਦੇ ਰਹਿਣੇ ਵਾਲੇ?
ਇੱਕ ਤੋਂ ਹਰਿਆਣੇ ਦਾ ਜੀ, ਜਮੁਨਾ ਨਗਰ ਦਾ ਜੀ, ਤੇ ਦੂਜਾ ਮੁੰਡਾ ਹੈਗਾ ਜੀ ਜਲੰਧਰ ਦਾ ਜੀ।
ਕੋਈ ਅਸਲਾ ਬਰਾਮਦ?
ਅਹ ਅਜੇ ਚੱਲ ਰਹੀ ਹੈ ਤਫਤੀਸ਼।